ਤਰਨਤਾਰਨ ਹਲਕਾ ਬਾਰਡਰ ਬੈਲਟ ਆ, ਇੱਥੇ ਸੈਂਟਰ ਵੱਲੋਂ ਵੀ ਬੜੇ ਫੰਡ ਆਉਂਦੇ ਨੇ ਤੇ ਪੰਜਾਬ ਸਰਕਾਰ ਵੱਲੋਂ ਵੀ ਆਉਂਦੇ ਨੇ, ਪਰ ਇਹਦੀ ਤਰਾਸਦੀ ਇਹ ਰਹੀ ਆ ਕਿ ਇੱਥੇ ਅਜੇ ਤੱਕ ਕੋਈ ਵੀ ਨਾ ਇੰਨਾ ਵਿਕਾਸ, ਨਾ ਇੰਨੀਆਂ ਨੌਕਰੀਆਂ।
ਜੀ। ਜੀ। ਜੀ।
ਸਰਕਾਰ ਨੂੰ ਬਣੀ ਨੂੰ 3.5 ਸਾਲ ਹੋ ਗਏ ਆ, ਨਾ ਕੋਈ ਉੱਪਰਲੀ ਸਰਕਾਰ ਵੱਲੋਂ, ਨਾ ਥੱਲੜੀ ਸਰਕਾਰ ਵੱਲੋਂ।
ਜੀ।
ਇਹ ਜਿਉਂ ਦੀ ਤਿਉਂ ਅਜੇ ਪਛੜਿਆ ਇਲਾਕਾ ਬਣਿਆ ਪਿਆ ਆ। ਤੇ ਸਾਡੇ ਤੇ ਬਹਾਦਰ ਲੋਕ ਨੇ, ਇਹਨਾਂ ਨੂੰ ਤੇ ਨਾ ਕੋਈ ਮਰੋੜ ਸਕਦਾ, ਨਾ ਤਰੋੜ ਸਕਦਾ। ਇਹ ਤੇ ਮੁਗਲ ਆਏ, ਮੁਗਲਾਂ ਦੇ ਮੂੰਹ ਮੋੜਦੇ ਰਹੇ। ਇਸ ਕਰਕੇ ਉੱਥੋਂ ਤੋਂ ਇੱਥੋਂ ਦੀ ਚੋਣ ਦਾ ਬਹੁਤ ਫਰਕ ਰਹੂਗਾ। ਇੱਥੇ ਜਿਹੜੀ ਕਾਂਗਰਸ ਆ, ਉਹ ਭਾਰੀ ਬਹੁਮਤ ਨਾਲ ਜਿਹੜੀ ਆ ਸੀਟ ਆ, ਇਹ ਜਿੱਤੇਗੀ। ਸਿੱਖਿਆ ਕ੍ਰਾਂਤੀ ਕਿਹੜੇ ਸਕੂਲੇ ਲਿਆਂਦੀ, ਉੱਥੇ ਮੈਨੂੰ ਲੈ ਕੇ ਚੱਲੋ ਹਾਂ ਵੀ ਇਸ ਸਕੂਲੇ ਸਿੱਖਿਆ ਕ੍ਰਾਂਤੀ ਆਈ ਆ। ਸ਼ਹਿਰ ਦੇ ਵਿੱਚ ਭਾਵੇਂ ਕਿਸੇ ਨੁੱਕਰ ਦੇ ਵਿੱਚ ਮਾੜੀ ਮੋਟੀ ਕਿਤੇ ਆ ਗਈ ਹੋਵੇ, ਪਿੰਡਾਂ ਦੇ ਵਿੱਚ ਤੇ ਆਪਾਂ ਹੁਣ ਵੀ ਪਿੰਡਾਂ 'ਚ ਹੀ ਬੈਠੇ ਆ। ਪਹਿਲਾਂ ਰੋਜ਼ ਪਿੰਡਾਂ 'ਚ ਫਿਰੀਦਾ, ਪਿੰਡਾਂ ਦੀ ਜਿਹੜੀ ਪੋਜੀਸ਼ਨ ਆ, ਉਹ ਬਹੁਤ ਜਿਹੜੀ ਆ ਮਾੜੀ ਆ। ਪਾਰਟੀ ਨੇ ਇੱਕ ਬੰਦੇ ਨੂੰ ਟਿਕਟ ਦੇਣੀ ਆ, ਸਰਵਾ ਕਰਕੇ ਟਿਕਟ ਦੇਣੀ ਆ, ਬਾਕੀਆਂ ਨੇ ਨਾਲ ਚੱਲਣਾ ਆ।
ਜੀ। ਜੀ।
ਮੈਨੂੰ ਤੇ ਉਮੀਦ ਆ ਵੀ ਜਿਸ ਤਰ੍ਹਾਂ ਦੂਸਰੀ ਪਾਰਟੀ ਅੱਗੇ ਆਮ ਵਰਕਰ ਬੰਦੇ ਫੜ ਕੇ ਉਹਨਾਂ ਦੇ 92 ਜਿੱਤ ਗਏ, ਤੇ ਮੈਨੂੰ ਤੇ ਉਮੀਦ ਆ ਵੀ ਪੁਰਾਣੇ ਮਿਹਨਤੀ ਵਰਕਰ ਨੂੰ, ਕਿਸੇ ਨੂੰ ਸੀਨੀਅਰ ਵਰਕਰ ਨੂੰ ਜਿਹੜੀ ਆ ਕਾਂਗਰਸ ਪਾਰਟੀ ਟਿਕਟ ਦਊਗੀ ਤੇ ਬਾਕੀ ਸਾਰੇ ਉਹਦੇ ਨਾਲ ਚੱਲਣਗੇ।
ਜੀ।
ਇੱਕ ਦੋ ਸ਼ਰਾਰਤੀ ਲੀਡਰਾਂ ਨੇ ਉੱਥੇ ਗਲਤੀਆਂ ਕਰਵਾਈਆਂ ਨੇ, ਤੇ ਜਿਹਦੇ ਕਰਕੇ ਸਾਡੇ ਪਾਰਟੀ ਪ੍ਰਧਾਨ ਵੀ ਉੱਥੇ ਘੱਟ ਗਏ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੋ ਉੱਥੇ ਹੋਇਆ।
ਜੀ। ਜੀ।
ਪਰ ਇੱਥੇ ਪੋਜੀਸ਼ਨ ਕੁਝ ਹੋਰ ਰਹੂਗੀ। ਇੱਥੇ ਲੋਕਾਂ ਨੂੰ ਜੋ ਮਰਜ਼ੀ ਲਾਲਚ ਦੇ ਲੈਣ, ਜੋ ਮਰਜ਼ੀ ਕਰ ਲੈਣ, ਇਹ ਸਾਡੇ ਬਹਾਦਰ ਲੋਕ ਨੇ, ਨਾ ਤੇ ਇਹਨਾਂ ਡਰਨਾ ਆ ਤੇ ਨਾ ਇਹਨਾਂ ਨੇ ਡਰ ਕੇ ਵੋਟ ਹੀ ਪਾਉਣੀ ਆ। ਇਹ ਸਾਰੇ ਮੈਨੂੰ ਪੂਰੀ ਉਮੀਦ ਆ ਵੀ ਇਹ ਕਾਂਗਰਸ ਦੇ ਕੈਂਡੀਡੇਟ ਨੂੰ ਭਾਰੀ ਬਹੁਮਤ ਨਾਲ ਜਿਤਾਉਣਗੇ। ਯਾਰ, ਉਦੋਂ ਤੇ ਬਹੁਤ ਘੱਟ ਹੁੰਦਾ ਸੀ ਪਹਿਲੀਆਂ ਸਰਕਾਰਾਂ 'ਚ ਨਸ਼ਾ, ਪਰ ਹੁਣ ਤੇ ਆਵਾ ਹੀ ਊਤ ਗਿਆ ਆ। ਤੁਹਾਨੂੰ ਵੀ ਮੇਰੇ ਨਾਲੋਂ ਬਿਹਤਰ ਪਤਾ, ਤੁਸੀਂ ਪਿੰਡ ਪਿੰਡ ਜਾਂਦੇ ਜੇ ਰੋਜ਼, ਪਿੰਡਾਂ 'ਚ ਆਪਾਂ ਰਹਿੰਦੇ ਆ। ਪਹਿਲੀਆਂ ਸਰਕਾਰਾਂ ਦੇ ਵਿੱਚ ਤੇ ਕਿਤਿਓਂ ਕਿਤਿਓਂ ਲੱਭਦਾ ਸੀ, ਪਰ ਹੁਣ ਤੇ ਚੁੱਲ੍ਹੇ ਚੁੱਲ੍ਹੇ ਤੇ ਹੁਣ ਤੇ ਬੜੀ ਮਾੜੀ ਹਾਲਤ ਹੋਈ ਪਈ ਆ। ਇਹ ਅਜੇ ਤੱਕ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਇਹਨਾਂ ਦਾ ਫੇਲ ਹੋ ਚੁੱਕਾ ਆ।
ਲੁਧਿਆਣਾ ਤੋਂ ਬਾਅਦ ਹੁਣ ਤਰਨਤਾਰਨ ਦੇ ਵਿੱਚ ਵੀ ਜਿਮਨੀ ਚੋਣ ਹੋਵੇਗੀ, ਜਿੱਥੇ ਕਿ ਦੂਸਰੀਆਂ ਪਾਰਟੀਆਂ ਵੱਲੋਂ ਹੱਲੇ ਕਿਸੇ ਪ੍ਰਕਾਰ ਦੀ ਇਸ ਤੇ ਕੋਈ ਧਿਆਨ ਨਹੀਂ ਦਿੱਤਾ ਗਿਆ, ਪਰ ਉੱਥੇ ਜੇ ਵੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਦਾਅਵੇਦਾਰਾਂ ਦੀਆਂ ਪੋਸਟਾਂ ਲਗਾਤਾਰ ਸੋਸ਼ਲ ਮੀਡੀਆ ਤੇ ਜਿਹੜੀਆਂ ਨੇ ਉਹ ਘੁੰਮ ਰਹੀਆਂ ਨੇ। ਤਾਂ ਗੱਲ ਤਰਨਤਾਰਨ ਦੇ 3.5 ਸਾਲ ਦੇ ਵਿਕਾਸ ਦੀ ਵੀ ਹੈ ਕਿ ਰਹਿੰਦੇ 1.5 ਸਾਲ ਦੇ ਵਿੱਚ ਤਰਨਤਾਰਨ ਦੇ ਵਿੱਚ ਜਿਹੜੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਵੀ ਅਜਿਹੇ ਕੰਮ ਹੋਣ ਵਾਲੇ ਨੇ, ਕਈ ਸ਼ੁਰੂਆਤ ਹੋਈ। ਮੇਰੇ ਨਾਲ ਕਿਰਨਜੀਤ ਸਿੰਘ ਮਿੱਠਾ ਜੀ ਮੌਜੂਦ ਨੇ, ਜੋ ਕਿ ਕਾਂਗਰਸ ਦੇ ਕਿਸਾਨ ਵਿੰਗ ਦੇ ਪੰਜਾਬ ਪ੍ਰਧਾਨ ਨੇ। ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਸ ਤਰੀਕੇ ਨਾਲ ਵੇਖਦੇ ਨੇ। ਤਰਨਤਾਰਨ ਹਲਕੇ ਤੋਂ ਨੇ, ਤਰਨਤਾਰਨ ਜ਼ਿਲ੍ਹੇ ਦੇ ਸਾਬਕਾ ਪ੍ਰਧਾਨ ਵੀ ਰਹੇ ਨੇ ਕਾਂਗਰਸ ਪਾਰਟੀ ਦੇ ਵੱਲੋਂ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਦਲਜੀਤ ਜੀ।
ਜੀ, ਮੈਂ ਸ਼ੁਰੂਆਤ ਇੱਥੋਂ ਕਰਨੀ ਚਾਹਾਂਗਾ ਕਿ ਤਰਨਤਾਰਨ ਹਲਕਾ ਬਾਰਡਰ ਬੈਲਟ ਕਿਵੇਂ ਵੇਖਦੇ ਹੋ ਜੀ?
ਤਰਨਤਾਰਨ ਹਲਕਾ ਬਾਰਡਰ ਬੈਲਟ ਆ, ਇੱਥੇ ਸੈਂਟਰ ਵੱਲੋਂ ਵੀ ਬੜੇ ਫੰਡ ਆਉਂਦੇ ਨੇ ਤੇ ਪੰਜਾਬ ਸਰਕਾਰ ਵੱਲੋਂ ਵੀ ਆਉਂਦੇ ਨੇ, ਪਰ ਇਹਦੀ ਤਰਾਸਦੀ ਇਹ ਰਹੀ ਆ ਕਿ ਇੱਥੇ ਅਜੇ ਤੱਕ ਕੋਈ ਵੀ ਨਾ ਇੰਨਾ ਵਿਕਾਸ, ਨਾ ਇੰਨੀਆਂ ਨੌਕਰੀਆਂ।
ਜੀ। ਜੀ। ਜੀ ਜੀ।
ਸਰਕਾਰ ਨੂੰ ਬਣੀ ਨੂੰ 3.5 ਸਾਲ ਹੋ ਗਏ ਆ।
ਜੀ।
ਨਾ ਕੋਈ ਉੱਪਰਲੀ ਸਰਕਾਰ ਵੱਲੋਂ, ਨਾ ਥੱਲੜੀ ਸਰਕਾਰ ਵੱਲੋਂ। ਇਹ ਜਿਉਂ ਦੀ ਤਿਉਂ ਅਜੇ ਪਛੜਿਆ ਇਲਾਕਾ ਬਣਿਆ ਪਿਆ ਆ।
ਜੀ ਜੀ।
ਨਾ ਕੋਈ ਸੈਂਟਰ ਸਰਕਾਰ ਵੱਲੋਂ ਹੀ ਇੱਥੇ ਕੋਈ ਫੈਕਟਰੀ ਵਗੈਰਾ ਵੱਡੀ ਕੋਈ ਲੱਗੇ, ਜਾਂ ਕੋਈ ਪੰਜਾਬ ਸਰਕਾਰ ਵੱਲੋਂ ਕੋਈ ਵੱਖੋ ਵੱਖਰੇ ਕੋਈ ਪ੍ਰੋਗਰਾਮ ਹੋਣ ਜਿੱਥੇ ਲੋਕਾਂ ਨੂੰ ਰੁਜ਼ਗਾਰ ਮਿਲ ਸਕੇ। ਵੀ ਇਹਦੀ ਤਰਾਸਦੀ ਆ ਵੀ ਇਹ ਜਿਉਂ ਦੀ ਤਿਉਂ ਉਸ ਤਰ੍ਹਾਂ ਹੀ ਖੜਾ ਜੀ। ਉੱਥੇ ਸ਼ਹਿਰੀਏ ਲੋਕ ਨੇ ਤੇ ਕੁਛ ਏਰੀਏ ਗਰੀਬ ਜਨਤਾ ਦੇ ਵੀ ਹੈਗੇ, ਜਿਹੜੇ ਇਹਨਾਂ ਦਬਾ ਕੇ, ਸ਼ਹਿਰੀਆਂ ਨੂੰ ਦਬਾ ਕੇ ਧੱਕੇ ਨਾਲ ਜਾਂ ਗਰੀਬ ਜਨਤਾ ਨੂੰ ਕੁਛ ਨਾ ਕੁਛ ਇਹਨਾਂ ਲਾਲਚ ਦੇ ਕੇ ਤੇ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਜ਼ੋਰ ਨਾਲ ਸਰਕਾਰੀ ਤੰਤਰ ਸਾਰਾ ਵਰਤ ਕੇ ਧੱਕੇਸ਼ਾਹੀ ਦੇ ਨਾਲ ਜਿਹੜੀ ਆ ਉਹ ਚੋਣ ਜਿੱਤੀ ਆ।
ਜੀ।
ਤੇ ਸਾਡੇ ਤੇ ਬਹਾਦਰ ਲੋਕ ਨੇ, ਇਹਨਾਂ ਨੂੰ ਤੇ ਨਾ ਕੋਈ ਮਰੋੜ ਸਕਦਾ, ਨਾ ਤਰੋੜ ਸਕਦਾ। ਇਹ ਤੇ ਮੁਗਲ ਆਏ, ਮੁਗਲਾਂ ਦੇ ਮੂੰਹ ਮੋੜਦੇ ਰਹੇ। ਇਸ ਕਰਕੇ ਉੱਥੋਂ ਤੋਂ ਇੱਥੋਂ ਦੀ ਚੋਣ ਦਾ ਬਹੁਤ ਫਰਕ ਰਹੂਗਾ। ਇੱਥੇ ਜਿਹੜੀ ਕਾਂਗਰਸ ਆ ਉਹ ਭਾਰੀ ਬਹੁਮਤ ਨਾਲ ਜਿਹੜੀ ਆ ਸੀਟ ਆ ਇਹ ਜਿੱਤੇਗੀ।
ਕਿਹੜੇ ਕਿਹੜੇ ਕੰਮ ਜਿਹੜੇ ਤਰਨਤਾਰਨ 'ਚ ਵੇਖਦੇ ਹੋ ਵੀ ਹਲੇ ਹੋਣ ਵਾਲੇ ਨੇ? ਕਿਹੜੇ ਕਿਹੜੇ ਕੰਮਾਂ ਨੂੰ ਤਰਨਤਾਰਨ ਦੇ ਵਿੱਚ ਜਿਹੜਾ ਕੁਝ ਸ਼ੁਰੂ ਹੀ ਨਹੀਂ ਕੀਤਾ ਗਿਆ ਤੇ ਸ਼ੁਰੂ ਹੋਏ ਨੇ ਜਿਹੜੇ ਉਹ ਸਿਰੇ ਹੀ ਨਹੀਂ ਚੜੇ?
ਤਰਨਤਾਰਨ ਦੇ ਵਿੱਚ ਹੋਇਆ ਕੀ ਆ, ਤੁਸੀਂ ਵੇਖ ਲਓ ਜਾ ਕੇ। ਤਰਨਤਾਰਨ ਦੇ ਵਿੱਚ ਕੋਈ ਮਤਲਬ ਕਿਸੇ ਵੀ ਜਿਹੜੀ ਰੁਜ਼ਗਾਰ ਦੀ ਕੋਈ ਚਾਹੀਦੀ ਵੱਡੀ ਕੋਈ ਫੈਕਟਰੀ ਲੱਗੀ ਜਾਂ ਕੋਈ ਪੰਜਾਬ ਸਰਕਾਰ ਵੱਲੋਂ ਕੋਈ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਵੀ ਇੱਥੇ ਬੱਚਿਆਂ ਨੂੰ, ਕੁੜੀਆਂ ਮੁੰਡਿਆਂ ਨੂੰ ਸਹੂਲਤਾਂ, ਜਾਂ ਕੋਈ ਡਿਗਰੀ ਕਾਲਜ ਆਉਂਦੇ ਜਿੱਥੋਂ ਕੋਈ ਡਿਗਰੀ ਕਰ ਸਕਦਾ, ਆਪਣੀ ਜੋਬ ਲੱਭ ਸਕਦਾ ਕਿਤੇ। ਪਿੰਡਾਂ ਦੇ ਵਿੱਚ ਸਕੂਲਾਂ ਦਾ ਮਾੜਾ ਹਾਲ ਹੈ, ਜਾ ਕੇ ਵੇਖੋ, ਟੀਚਰ ਬਹੁਤ ਘੱਟ ਨੇ।
ਉਹ ਕਹਿੰਦੇ ਸਿੱਖਿਆ ਕ੍ਰਾਂਤੀ ਲਿਆਂਦੀ ਹੈ।
ਨਾ ਕੋਈ ਸਿੱਖਿਆ ਕ੍ਰਾਂਤੀ ਕਿਹੜੇ ਸਕੂਲੇ ਲਿਆਂਦੀ? ਉੱਥੇ ਮੈਨੂੰ ਲੈ ਕੇ ਚੱਲੋ ਹਾਂ ਵੀ ਇਸ ਸਕੂਲੇ ਸਿੱਖਿਆ ਕ੍ਰਾਂਤੀ ਆਈ ਆ। ਸ਼ਹਿਰ ਦੇ ਵਿੱਚ ਭਾਵੇਂ ਕਿਸੇ ਨੁੱਕਰ ਦੇ ਵਿੱਚ ਮਾੜੀ ਮੋਟੀ ਕਿਤੇ ਆ ਗਈ ਹੋਵੇ, ਪਿੰਡਾਂ ਦੇ ਵਿੱਚ ਤੇ ਆਪਾਂ ਹੁਣ ਵੀ ਪਿੰਡਾਂ 'ਚ ਹੀ ਬੈਠੇ ਆ। ਪਹਿਲਾਂ ਰੋਜ਼ ਪਿੰਡਾਂ 'ਚ ਫਿਰੀਦਾ, ਪਿੰਡਾਂ ਦੀ ਜਿਹੜੀ ਪੋਜੀਸ਼ਨ ਆ ਉਹ ਬਹੁਤ ਜਿਹੜੀ ਆ ਮਾੜੀ ਆ। ਸੜਕਾਂ ਦੀ ਪੋਜੀਸ਼ਨ ਮਾੜੀ ਆ, ਗਲੀਆਂ ਦੀ ਮਾੜੀ ਆ। ਹੋਰ ਲੋਕਾਂ ਦਾ ਨਾ ਮਤਲਬ ਕਾਰਡ ਕੱਟੇ ਗਏ ਲੋਕਾਂ ਦੇ, ਆਟਾ ਜਿਹੜਾ ਮਿਲਦਾ ਸੀ ਉਹ ਤੋਂ ਵੀ ਪਰੇਸ਼ਾਨ ਨੇ ਵੀ ਸਾਡੇ ਕਾਰਡ ਉਹ ਵੀ ਰੋਜ਼ 5, 7, 10 ਬੰਦੇ ਮਿਲ ਹੀ ਪੈਂਦੇ ਨੇ ਵੀ ਸਾਨੂੰ ਪਹਿਲਾਂ ਮਿਲਦੀ ਹੁੰਦੀ ਸੀ ਕਣਕ, ਹੁਣ ਨਹੀਂ ਮਿਲਦੀ, ਵੀ ਮਾੜਾ ਹਾਲ ਆ ਪਿੰਡਾਂ 'ਚ।
ਕਾਂਗਰਸ ਦੇ ਬਹੁਤ ਸਾਰੇ ਵੀ ਦਾਅਵੇਦਾਰ ਨੇ, ਆਮ ਆਦਮੀ ਪਾਰਟੀ ਦੇ ਵੀ ਬਹੁਤ ਸਾਰੇ ਦਾਅਵੇਦਾਰ ਨੇ। ਕਿਵੇਂ ਵੇਖਦੇ ਹੋ ਕਿ ਤਰਨਤਾਰਨ ਦੇ ਲੋਕਾਂ ਦਾ ਫੈਸਲਾ ਕਿਸ ਤਰੀਕੇ ਦਾ ਰਹਿਣ ਵਾਲਾ?
ਪਾਰਟੀ ਨੇ ਇੱਕ ਬੰਦੇ ਨੂੰ ਟਿਕਟ ਦੇਣੀ ਆ, ਸਰਵਾ ਕਰਕੇ ਟਿਕਟ ਦੇਣੀ ਆ, ਬਾਕੀਆਂ ਨੇ ਨਾਲ ਚੱਲਣਾ ਆ।
ਜੀ। ਜੀ। ਜੀ ਜੀ।
ਜਿਹਨੂੰ ਜੀਹਤੇ ਪਾਰਟੀ ਭਰੋਸਾ ਕਰੂਗੀ। ਮੈਨੂੰ ਤੇ ਉਮੀਦ ਆ ਵੀ ਜਿਸ ਤਰ੍ਹਾਂ ਦੂਸਰੀ ਪਾਰਟੀ ਅੱਗੇ ਆਮ ਵਰਕਰ ਬੰਦੇ ਫੜ ਕੇ ਉਹਨਾਂ ਦੇ 92 ਜਿੱਤ ਗਏ, ਤੇ ਮੈਨੂੰ ਤੇ ਉਮੀਦ ਆ ਵੀ ਪੁਰਾਣੇ ਮਿਹਨਤੀ ਵਰਕਰ ਨੂੰ, ਕਿਸੇ ਨੂੰ ਸੀਨੀਅਰ ਵਰਕਰ ਨੂੰ ਜਿਹੜੀ ਆ ਕਾਂਗਰਸ ਪਾਰਟੀ ਟਿਕਟ ਦਊਗੀ ਤੇ ਬਾਕੀ ਸਾਰੇ ਉਹਦੇ ਨਾਲ ਚੱਲਣਗੇ।
ਤੇ ਇਹ ਜਿਹੜੀ ਸੀਟ ਆ ਅਸੀਂ ਜਿੱਤਾਂਗੇ।
ਲੁਧਿਆਣਾ ਦੇ ਵਿੱਚ ਵੀ ਕਾਂਗਰਸੀ ਵਰਕਰਾਂ ਤੋਂ ਬਾਅਦ ਜੇਕਰ ਗੱਲ ਆਗੂਆਂ ਤੱਕ ਦੀ ਕਰੀਏ ਤਾਂ ਕਾਂਗਰਸੀ ਜਾਂ ਤੇ ਦੂਸਰੇ ਪਾਰਟੀਆਂ ਦੇ ਵੀ ਐਮਐਲਏ, ਮੰਤਰੀ, ਦੂਸਰੇ ਸੱਤਾਧਾਰੀ ਵੀ ਇੱਕ ਤੰਜ ਜ਼ਰੂਰ ਕੱਸਦੇ ਨੇ ਕਿ ਇਹਨਾਂ ਦੀ ਆਪਸੀ ਫੁੱਟ ਜਿਹੜੀ ਆ ਉਹ 2027 'ਚ ਵੀ ਲੈ ਡੁੱਬੇਗੀ ਤੇ ਆਪਸੀ ਫੁੱਟ ਦੇ ਕਾਰਨ ਹੀ ਜਿਹੜੀ ਆ ਕਾਂਗਰਸ ਜਿਹੜੀ ਆ ਇਹ ਲੁਧਿਆਣੇ ਦੇ ਵਿੱਚ ਹਾਰੀ। ਕਿਵੇਂ ਵੇਖਦੇ ਹੋ?
ਕੋਈ ਉੱਥੇ ਕੁਝ ਗਲਤੀਆਂ ਹੋਈਆਂ, ਕੁਝ ਇੱਕ ਦੋ ਸ਼ਰਾਰਤੀ ਲੀਡਰਾਂ ਨੇ ਉੱਥੇ ਗਲਤੀਆਂ ਕਰਵਾਈਆਂ ਨੇ, ਤੇ ਜਿਹਦੇ ਕਰਕੇ ਸਾਡੇ ਪਾਰਟੀ ਪ੍ਰਧਾਨ ਵੀ ਉੱਥੇ ਘੱਟ ਗਏ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੋ ਉੱਥੇ ਹੋਇਆ। ਪਰ ਇੱਥੇ ਪੋਜੀਸ਼ਨ ਕੁਝ ਹੋਰ ਰਹੂਗੀ। ਇੱਥੇ ਸਾਰੀ ਕਾਂਗਰਸ ਤੁਹਾਨੂੰ ਜਿਹੜੀ ਆ ਇੱਕ ਮੁੱਠ ਨਜ਼ਰ ਆਊਗੀ ਤੇ ਇੱਕ ਮੁੱਠ ਹੋ ਕੇ ਪ੍ਰਚਾਰ ਕਰੂਗੀ, ਕਾਂਗਰਸ ਕੈਂਡੀਡੇਟ ਦੇ ਮਗਰ ਖੜੂਗੀ ਜਿਹੜਾ ਵੀ ਕੈਂਡੀਡੇਟ ਹੋਊਗਾ। ਤੇ ਇਹ ਇੱਥੇ ਹਾਲਾਤ ਕੁਝ ਹੋਰ ਹੋਣਗੇ। ਇੱਥੇ ਲੋਕਾਂ ਨੂੰ ਜੋ ਮਰਜ਼ੀ ਲਾਲਚ ਦੇ ਲੈਣ, ਜੋ ਮਰਜ਼ੀ ਕਰ ਲੈਣ, ਇਹ ਸਾਡੇ ਬਹਾਦਰ ਲੋਕ ਨੇ, ਨਾ ਤੇ ਇਹਨਾਂ ਡਰਨਾ ਆ ਤੇ ਨਾ ਇਹਨਾਂ ਨੇ ਡਰ ਕੇ ਵੋਟ ਹੀ ਪਾਉਣੀ ਆ। ਇਹ ਸਾਰੇ ਮੈਨੂੰ ਪੂਰੀ ਉਮੀਦ ਆ ਵੀ ਇਹ ਕਾਂਗਰਸ ਦੇ ਕੈਂਡੀਡੇਟ ਨੂੰ ਭਾਰੀ ਬਹੁਮਤ ਨਾਲ ਜਿਤਾਉਣਗੇ।
ਐਮਪੀ ਇਲੈਕਸ਼ਨਾਂ ਦੇ ਵਿੱਚ ਸੱਤਾ ਧਿਰ ਦਾ ਕੈਂਡੀਡੇਟ ਤੀਸਰੇ ਨੰਬਰ ਤੇ ਰਿਹਾ ਸੀ ਤੇ ਕੁਲਬੀਰ ਸਿੰਘ ਜੀਰਾ ਦੂਸਰੇ ਨੰਬਰ ਤੇ ਰਹੇ ਸੀ। ਤਾਂ ਕੁਲਬੀਰ ਸਿੰਘ ਜੀਰਾ ਜੀ ਨੇ ਇੱਕ ਗੱਲ ਕਹੀ ਸੀ ਕਿ ਮੈਂ ਲਹਿਰ ਤੋਂ ਆ ਰਿਹਾ, ਮੈਂ ਕਿਸੇ ਪਾਰਟੀ ਤੋਂ ਨਹੀਂ ਆ ਰਿਹਾ। ਜੇਕਰ ਪਾਰਟੀ ਦੇ ਵੱਲੋਂ ਉਹਨਾਂ ਨੂੰ ਮੌਕਾ ਦਿੱਤਾ ਜਾਂਦਾ, ਕਿਵੇਂ ਵੇਖਦੇ ਹੋ ਤਰਨਤਾਰਨ ਦੇ ਇਲੈਕਸ਼ਨ?
ਕੁਲਬੀਰ ਸਿੰਘ ਜੀਰਾ ਛੋਟਾ ਵੀਰ ਆ ਆਪਣਾ, ਬਹੁਤ ਤੇਜ਼ ਤਰਾਰ ਲੀਡਰ ਆ, ਸਰਕਾਰ ਵੀ ਉਹ ਤੋਂ ਡਰਦੀ ਆ ਤੇ ਜੇ ਉਹਨੂੰ ਮੌਕਾ ਦੇਣਾ ਚਾਹੂਗੀ ਪਾਰਟੀ ਤੇ ਮੈਂ ਤੇ ਆਪ ਪਾਰਟੀ ਨੂੰ ਕਹੂੰਗਾ ਵੀ ਇਹਨੂੰ ਲੜਾਓ। ਜੇ ਪਾਰਟੀ ਨੇ ਸਾਨੂੰ ਕਿਹਾ ਵੀ ਅਸੀਂ ਇਹਨੂੰ ਲੜਾਉਣਾ ਚਾਹੁੰਦੇ ਆ ਤੇ ਮੈਂ ਦੂਜੇ ਵੀ ਜਿਹੜੇ ਮੇਰੇ ਭਰਾ ਟਿਕਟ ਮੰਗਦੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਆਓ ਚੱਲੀਏ ਤੇ ਸਾਰੇ ਜਾਣੇ ਲਿਖ ਕੇ ਦੇ ਕੇ ਆਈਏ ਵੀ ਇੱਥੋਂ ਕੁਲਬੀਰ ਸਿੰਘ ਜੀਰਾ ਲੜਾਇਆ ਜਾਵੇ। ਅਸੀਂ ਜੀਰੇ ਦੇ ਨਾਲ ਦਿਨ ਰਾਤ ਮਿਹਨਤ ਕਰਾਂਗੇ ਤੇ ਜੀਰੇ ਦੇ ਨਾਲ ਅਸੀਂ ਕੰਧ ਵਾਂਗੂ ਖੜਾਂਗੇ।
ਮੌਜੂਦਾ ਸਰਕਾਰ ਕਹਿੰਦੀ ਹੈ ਅਸੀਂ ਮੰਨਿਆ ਕਿ ਨਸ਼ਾ ਪੰਜਾਬ 'ਚ ਹੈਗਾ, ਪਰ ਲਿਆਂਦਾ ਪੁਰਾਣੀਆਂ ਸਰਕਾਰਾਂ ਨੇ, ਅਸੀਂ ਖਤਮ ਕਰ ਰਹੇ ਹਾਂ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ। ਕਿਵੇਂ ਵੇਖਦੇ ਹੋ?
ਯਾਰ, ਉਦੋਂ ਤੇ ਬਹੁਤ ਘੱਟ ਹੁੰਦਾ ਸੀ ਪਹਿਲੀਆਂ ਸਰਕਾਰਾਂ 'ਚ ਨਸ਼ਾ, ਪਰ ਹੁਣ ਤੇ ਆਵਾ ਹੀ ਊਤ ਗਿਆ ਆ। ਤੁਹਾਨੂੰ ਵੀ ਮੇਰੇ ਨਾਲੋਂ ਬਿਹਤਰ ਪਤਾ, ਤੁਸੀਂ ਪਿੰਡ ਪਿੰਡ ਜਾਂਦੇ ਜੇ ਰੋਜ਼, ਪਿੰਡਾਂ 'ਚ ਆਪਾਂ ਰਹਿੰਦੇ ਆ। ਪਹਿਲੀਆਂ ਸਰਕਾਰਾਂ ਦੇ ਵਿੱਚ ਤੇ ਕਿਤਿਓਂ ਕਿਤਿਓਂ ਲੱਭਦਾ ਸੀ, ਪਰ ਹੁਣ ਤੇ ਚੁੱਲ੍ਹੇ ਚੁੱਲ੍ਹੇ ਤੇ ਹੁਣ ਤੇ ਬੜੀ ਮਾੜੀ ਹਾਲਤ ਹੋਈ ਪਈ ਆ। ਇਹ ਅਜੇ ਤੱਕ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਇਹਨਾਂ ਦਾ ਫੇਲ ਹੋ ਚੁੱਕਾ ਆ ਤੇ ਅਜੇ ਕੋਈ ਵੀ ਮਤਲਬ ਉਹਨੂੰ ਠੱਲ ਨਹੀਂ ਜਿਹੜੀ ਪੈ ਰਹੀ। ਇੱਥੇ ਜਿੰਨੇ ਵੀ ਰਹਿੰਦੇ ਕੰਮ ਨੇ, ਜਿੰਨੇ ਵੀ ਮਤਲਬ ਸਕੂਲਾਂ ਦੀ ਮਾੜੀ ਹਾਲਤ ਆ, ਜਿਸ ਤਰ੍ਹਾਂ ਕਿਤੇ ਗਰੀਬ ਜਨਤਾ ਕਹਿੰਦੀ ਸਾਡੇ ਉਹ ਕਾਰਡ ਕਣਕ ਵਾਲੇ ਕੱਟੇ ਗਏ ਆ, ਇਹੋ ਜਿਹੇ ਆ, ਹੋਰ ਕੋਈ ਡਿਗਰੀ ਕਾਲਜ ਚਾਹੀਦਾ ਸਰਕਾਰ ਨੂੰ ਦੇਣਾ, ਖੇਤੀਬਾੜੀ ਵਾਸਤੇ ਚਾਹੀਦਾ, ਜਿਸ ਤਰ੍ਹਾਂ ਮਤਲਬ ਆਪਣੇ ਆ ਬਾਗਬਾਨੀ ਵਾਸਤੇ ਵੀ ਸਰਕਾਰ ਨੂੰ ਚਾਹੀਦਾ ਇੱਥੇ ਉਹ ਲਿਆਣ ਕੇ ਦੇਣੀ ਜਿਹੜੀ, ਜਿਸ ਤਰ੍ਹਾਂ ਅੰਮ੍ਰਿਤਸਰੋਂ ਲੈ ਕੇ ਆਈ, ਸਾਨੂੰ ਉੱਥੋਂ ਸਪਰੇਆਂ, ਸਾਨੂੰ ਸੰਦ ਮਿਲ ਸਕਣ ਤੇ ਕਿਸਾਨਾਂ ਦਾ ਵੀ ਜਿਹੜਾ ਫਾਇਦਾ ਹੋ ਸਕੇ। ਇਹੋ ਜਿਹੀਆਂ ਚੀਜ਼ਾਂ ਇੱਥੇ ਆਉਣ ਵਾਲੀਆਂ ਆ। ਉਹ ਜਦੋਂ ਸਮਾਂ ਆਊ, ਉਦੋਂ ਲਿਖ ਸਾਰਾ ਕੁਝ ਸਰਕਾਰ ਨੂੰ ਦੱਸਾਂਗੇ ਵੀ ਆਹ ਚੀਜ਼ਾਂ ਇੱਥੇ ਸਾਨੂੰ ਲਿਆਣ ਕੇ ਤੇ ਦਿੱਤੀਆਂ ਜਾਣ।
ਤੇ ਵਾਕਈ ਲੋਕਲ ਨੂੰ, ਕਿਸੇ ਆਪਣੇ ਮਿਹਨਤੀ ਨੂੰ, ਕਿਸੇ ਜੁਝਾਰੂ ਆਗੂ ਨੂੰ ਜੇ ਟਿਕਟ ਦਿੰਦੀ ਹੈ ਤੇ ਉਹਦੇ ਵਿੱਚ ਮੋਹਰੀਆਂ 'ਚ ਨਾਮ ਜਿੰਨੇ ਵੀ ਕੈਂਡੀਡੇਟ, ਉਹਦੇ ਵਿੱਚ ਤੁਹਾਡਾ ਵੀ ਆਉਂਦਾ ਨਾਮ। ਜੇਕਰ ਇਹ ਨਾਮ ਦੀ ਗੱਲ ਕੀਤੀ ਜਾਵੇ, ਕਿਸ ਤਰੀਕੇ ਦਾ ਤਰਨਤਾਰਨ ਹਲਕੇ ਦੇ ਲੋਕਾਂ ਲਈ ਤੇ ਇੱਥੋਂ ਦੇ ਵਿਕਾਸ ਦੇ ਲਈ ਸੋਚ ਰਹਿਣ ਵਾਲੀ ਹੈ?
ਮੈਂ ਤੇ ਲੋਕਾਂ ਨੂੰ ਹੀ ਸਮਰਪਿਤ ਆ। ਜੇ ਮੈਨੂੰ ਪਾਰਟੀ ਮੌਕਾ ਦਿੰਦੀ ਆ ਤੇ ਮੈਂ ਤੇ ਜਿਸ ਤਰ੍ਹਾਂ ਵੀ ਲਿਆਵਾਂ, ਜੋ ਵੀ ਫੰਡ ਲਿਆਉਂਗਾ, ਉਹ ਤੁਹਾਡੇ ਸਾਹਮਣੇ ਹੀ ਹੋਣਗੇ ਇੱਕ ਖੁੱਲ੍ਹੀ ਕਿਤਾਬ ਵਾਂਗੂ, ਤੇ ਉਹ ਸਾਰੇ ਆਪਾਂ ਰਲ ਮਿਲ ਕੇ ਤੇ ਸਲਾਹ ਦੇ ਨਾਲ ਹੀ ਲਾਵਾਂਗੇ ਵੀ ਕੀ ਕਰਨ ਵਾਲਾ ਆ। ਸਾਰੇ ਸ਼ਹਿਰ ਵਾਸੀਆਂ ਦੀ ਸਲਾਹ ਨਾਲ, ਸ਼ਹਿਰ ਦੇ ਜਿਹੜੇ ਮੇਨ ਸਿਰਕੱਢਵੇਂ ਬੰਦੇ ਆ ਉਹਨਾਂ ਦੀ ਰਾਏ ਨਾਲ, ਪਿੰਡਾਂ ਵਾਲਿਆਂ ਦੀ ਰਾਏ ਨਾਲ, ਸਾਰਿਆਂ ਨਾਲ ਸਲਾਹ ਕਰਕੇ ਤੇ ਸਰਕਾਰਾਂ ਤੋਂ ਮੰਗ ਮੰਗ ਕੇ ਵੀ ਆਹ ਚੀਜ਼ ਹੋਣ ਵਾਲੀ ਆ। ਬੰਦੇ ਨੂੰ ਸ਼ੌਂਕ ਵੀ ਹੋਣਾ ਚਾਹੀਦਾ। ਇਹ ਨਹੀਂ ਵੀ ਆਪਾਂ ਐਮਐਲਏ ਬਣ ਗਏ ਆ ਤੇ ਮੁੜ ਕੇ ਕੋਈ ਉੱਥੋਂ ਨਾ ਲਿਆਈਏ ਨਾ ਕਰੀਏ। ਜਾ ਕੇ ਮਿਹਨਤ ਕਰਕੇ, ਲੜ ਕੇ ਸਰਕਾਰਾਂ ਦੇ ਨਾਲ ਜਾ ਕੇ ਲਿਆਉਣਾ ਪੈਂਦਾ ਵੀ ਸਾਨੂੰ ਆਹ ਕੰਮ ਦਿਓ, ਆਹ ਅਸੀਂ ਕਰਵਾਉਣੇ ਆ, ਆਹ ਕਰਵਾਉਣੇ ਆ। ਜੇ ਆਪਾਂ ਜਾ ਕੇ 10 ਕੰਮ ਉਹਨਾਂ ਤੋਂ ਮੰਗਾਂਗੇ ਤੇ ਕੋਈ 7 ਤੇ ਲੈ ਕੇ ਆਵਾਂਗੇ ਨਾ, ਤੇ ਅਗਲੀ ਵਾਰ ਫਿਰ ਅਗਲੀ ਟਰਮ ਦੇ ਵਿੱਚ ਦੂਜੇ 3 ਵੀ ਲੈ ਆਵਾਂਗੇ। ਤੇ ਇਸ ਕਰਕੇ ਪੂਰੀ ਮਿਹਨਤ ਦੇ ਨਾਲ ਤੇ ਪੂਰੇ ਜਜ਼ਬੇ ਦੇ ਨਾਲ ਆਪਾਂ ਜਿਹੜੀ ਆ ਲੋਕਾਂ ਦੇ ਜਿਹੜੇ ਜਿਹੜੇ ਵੀ ਮੁੱਦੇ ਹੋਣਗੇ, ਉਹ ਸਾਰੇ ਹੱਲ ਕਰਵਾਵਾਂਗੇ ਤੇ ਹਰ ਇੱਕ ਚੀਜ਼ ਦੇ ਉੱਤੇ ਚੜ੍ਹ ਕੇ ਰਵਾਂਗੇ।
ਜਿਸ ਨੇ ਵੀ ਪਾਰਟੀ ਦੇ ਲਈ ਪ੍ਰਧਾਨ ਜੀ ਮਿਹਨਤ ਕੀਤੀ ਹੁੰਦੀ ਹੈ, ਟਿਕਟ ਜ਼ਰੂਰ ਮੰਗਦਾ। ਫਿਰ ਵੀ ਜਿੱਥੇ ਪਾਰਟੀ ਮੋਹਰ ਲਾਉਂਦੀ ਆ ਕਿ ਜਿਹੜੇ ਕਈ ਵਾਰ ਦੂਸਰੇ ਆਗੂ ਨਾਰਾਜ਼ ਹੋ ਕੇ ਦੂਸਰੀਆਂ ਪਾਰਟੀਆਂ ਚਲੇ ਜਾਂਦੇ ਨੇ, ਕੀ ਅਪੀਲ ਰਹਿਣੀ ਚਾਹੀਦੀ ਹੈ ਕਿ ਇਕੱਤਰ ਹੋ ਕੇ ਜਿਹੜਾ ਉਹ ਇਲੈਕਸ਼ਨ ਲੜੀ ਜਾਵੇ?
ਨਹੀਂ, ਇੱਕ ਦੂਸਰੀਆਂ ਪਾਰਟੀਆਂ ਪੂਰਟੀਆਂ ਦਾ ਸੋਚਣ ਤੋਂ ਬਾਹਰ ਦੀ ਗੱਲ ਆ, ਕਿਸੇ ਨੂੰ ਵੀ ਨਹੀਂ ਜਾਣਾ ਚਾਹੀਦਾ। ਹੁਣ ਮੈਨੂੰ ਮੇਰੀ ਪਾਰਟੀ ਨੇ ਪਹਿਲਾਂ ਕਈ ਅਹੁਦੇ ਦਿੱਤੇ, ਬਾਅਦ 'ਚ ਮੈਨੂੰ ਜਿਹੜਾ ਮੇਨ ਜ਼ਿਲ੍ਹਾ ਪ੍ਰਧਾਨ ਵੀ ਬਣਾਇਆ, ਹੁਣ ਮੈਂ ਸਟੇਟ ਦਾ ਪ੍ਰਧਾਨ ਆ। ਤੇ ਇਸ ਕਰਕੇ ਮਤਲਬ ਪਾਰਟੀ ਜਿਹੜੀ ਆਪਦੀ ਪਾਰਟੀ ਆਪਣੀ ਹੁੰਦੀ ਆ, ਤੇ ਕਿਸੇ ਨੂੰ ਵੀ ਮੈਂ ਹਰ ਇੱਕ ਉਹ ਦੂਜਿਆਂ ਨੂੰ ਵੀ ਅਪੀਲ ਕਰਦਾ ਆ ਕਿ ਜੇ ਤੁਹਾਨੂੰ ਨਹੀਂ ਵੀ ਟਿਕਟ ਮਿਲਦੀ, ਹੋਰ ਪਾਰਟੀਆਂ 'ਚ ਬੜਾ ਕੁਛ ਆ, ਸਰਕਾਰ ਬਣ ਦੂਗੀ, ਕੋਈ ਚੇਅਰਮੈਨ ਬਣ ਜੂ, ਕੋਈ ਕੁਛ ਬਣ ਜੂਗਾ ਕੋਈ। ਇਸ ਕਰਕੇ ਮਤਲਬ ਤਕੜੇ ਹੋ ਕੇ ਜਿਹਨੂੰ ਟਿਕਟ ਮਿਲਦੀ ਆ, ਉਹਦੇ ਨਾਲ ਕੰਧ ਵਾਂਗੂ ਖਲੋ ਜਾਓ ਤੇ ਉਹਦੀ ਮਦਦ ਕਰਕੇ ਤੇ ਪਾਰਟੀ ਦਾ ਕੈਂਡੀਡੇਟ ਜਿਹੜਾ ਆ ਉਹ ਜਿਤਾਉਣਾ ਚਾਹੀਦਾ ਹੈ।
ਜਾਓਗੇ ਪਾਰਟੀ?
ਉੱਥੇ ਕੁਛ ਗਲਤੀਆਂ ਹੋਈਆਂ ਆ, ਹੁਣ ਇਹ ਉਹ ਇੱਥੇ ਨਹੀਂ ਹੋਣੀਆਂ, ਮੈਂ ਪਹਿਲਾਂ ਵੀ ਦੱਸ ਚੁੱਕਾ ਆ। ਬਾਕੀ ਮੈਂ ਪਾਰਟੀ ਦੀ ਹਾਈ ਕਮਾਂਡ ਲੀਡਰਾਂ ਨੂੰ ਵੀ ਅਪੀਲ ਕਰਦਾ ਆ ਕਿ ਸਾਰੇ ਇਕਮੁੱਠ ਹੋ ਕੇ ਚੱਲੋ ਤੇ ਜਿਹੜੀ ਤਰਨਤਾਰਨ ਵਾਲੀ ਇਲੈਕਸ਼ਨ ਆ, ਉੱਥੇ ਸਾਰੇ ਜਾਣੇ ਇੱਕ ਮੁੱਠ ਇੱਕ ਸਟੇਜ ਤੇ ਦਿਸਣਗੇ ਤੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਦੇ ਵੱਖੋ ਵੱਖਰੇ ਵੱਡੇ ਤੋਂ ਵੱਡੇ ਲੀਡਰ ਜਿਹੜੇ ਆ ਉਹ ਤਰਨਤਾਰਨ ਦੀਆਂ ਗਲੀਆਂ 'ਚ ਘੁੰਮਦੇ ਦਿਸਣਗੇ ਤੇ ਫਿਰ ਹੀ ਅਸੀਂ ਜਿਹੜੀ ਆ ਇਹ ਸੀਟ ਜਿੱਤਾਂਗੇ।
ਲੋਕ ਸਰਦਾਰ ਸੁਖਪਾਲ ਸਿੰਘ ਖਹਿਰਾ ਉਹਨਾਂ ਨੂੰ ਸੁਣਨਾ ਵੀ ਪਸੰਦ ਕਰਦੇ ਨੇ ਤੇ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਵੀ ਸੁਣਨਾ ਪਸੰਦ ਕਰਦੇ ਨੇ। ਕਿਵੇਂ ਦੀ ਵਰਕਿੰਗ 27 ਤੱਕ? ਇਹ ਜਿਹੜੀ ਚੋਣ ਹੈ, ਇਹ ਸੈਮੀਫਾਈਨਲ ਤੋਂ ਪਹਿਲਾਂ ਇੱਕ ਹੋਰ ਨਾਕਆਊਟ ਮੈਚ ਆਇਆ। ਇਹ ਪਾਰਟੀ ਨੂੰ ਜਿਹੜਾ ਘਾਟਾ ਪੈਣ ਤੋਂ ਬਾਅਦ ਸੱਤਾ ਧਿਰ ਨੂੰ ਇੱਕ ਨਾਕਆਊਟ ਮੈਚ ਹੋਰ ਮਿਲਦਾ। 2027 ਦੇ ਲਈ ਕਿਸ ਤਰੀਕੇ ਦਾ ਫਿਰ ਇੱਥੋਂ ਮੁੱਢ ਵੱਜਦਾ ਹੈ?
2027 ਦੇ ਵਿੱਚ ਤੇ ਘੱਟੋ ਘੱਟ ਕਾਂਗਰਸ 100 ਸੀਟ ਤੇ ਸਰਕਾਰ ਬਣਾਊਗੀ, ਪਰ ਇਹਨਾਂ ਚੋਣਾਂ ਦੇ ਨਾਲ ਕੋਈ ਉਹਨਾਂ ਦਾ ਲੈਣ ਦੇਣ ਨਹੀਂ ਹੁੰਦਾ 2027 ਵਾਲੀ ਫਾਈਨਲ ਦਾ। ਇਹ ਜਿਹੜੀਆਂ ਚੋਣਾਂ ਹੁੰਦੀਆਂ ਨੇ, ਇਹ ਹੋਰ ਚੀਜ਼ ਆ, ਉਹ ਉਦੋਂ ਹੋਰ ਚੀਜ਼ ਆ। ਪਰ ਤਰਨਤਾਰਨ ਦੇ ਵਿੱਚ ਹਾਲਾਤ ਇਹੋ ਜਿਹੇ ਆ ਕਿ ਸਾਡੀ ਕਾਂਗਰਸ ਦੀ ਲੀਡਰਸ਼ਿਪ ਸਾਰੀ ਇੱਕ ਮੁੱਠ ਇਕੱਠੀ ਦਿਸੂਗੀ ਤੇ ਮੈਨੂੰ ਪੂਰਨ ਉਮੀਦ ਆ ਵੀ ਲੋਕੀ ਜਿਹੜਾ ਸਾਡਾ ਸਾਥ ਦੇਣਗੇ। ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਲੋਕ ਭਰਵਾਂ ਹੁੰਗਾਰਾ ਦੇ ਰਹੇ ਨੇ, ਤੇ ਮੈਨੂੰ ਪੂਰੀ ਉਮੀਦ ਆ ਕਿ ਅਸੀਂ ਭਾਰੀ ਬਹੁਮਤ ਦੇ ਨਾਲ ਇਹ ਜਿਹੜੀ ਸੀਟ ਜਿੱਤ ਕੇ ਤੇ ਕਾਂਗਰਸ ਦੀ ਝੋਲੀ ਪਾਵਾਂਗੇ।
ਵਰਕਰ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੇ ਨੇ, ਕਿਉਂਕਿ ਆਗੂ ਬਹੁਤ ਨੇ ਲੇਕਿਨ ਤਰਨਤਾਰਨ ਹਲਕਾ ਇੰਚਾਰਜ ਕੋਈ ਨਹੀਂ।
ਇੰਚਾਰਜ ਵੀ ਲੱਗ ਜਾਣਾ ਆ। ਉਹ ਮੈਂ ਹਾਈ ਕਮਾਂਡ ਨੂੰ ਬੇਨਤੀ ਕਰਦਾ ਆ ਕਿ ਵਰਕਰ ਇਕੱਲਾ ਨਾ ਮਹਿਸੂਸ ਕਰੇ, ਉਹਨਾਂ ਨੂੰ ਵਰਕਰ ਦੇ ਵਿੱਚੋਂ ਹੀ ਕੈਂਡੀਡੇਟ ਦਿਓ, ਵਰਕਰ ਦੇ ਵਿੱਚੋਂ ਹੀ ਕੈਂਡੀਡੇਟ ਦਿਓ, ਤਾਂ ਜੋ ਵਰਕਰ ਜਿਹੜਾ ਹੈ ਉਹ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਾ ਕਰੇ, ਸੋਚੇ ਵੀ ਲੀਡਰ ਵੀ ਸਾਡੇ ਵਿੱਚ ਹੀ ਬੈਠਾ ਹੈ।
ਜੀ, ਬਹੁਤ ਬਹੁਤ ਧੰਨਵਾਦ ਹੈ ਸਾਡੇ ਨਾਲ ਗੱਲਬਾਤ ਕਰਨ ਲਈ, ਸਾਨੂੰ ਸਮਾਂ ਦੇਣ ਦੇ ਲਈ ਜੀ।
ਧੰਨਵਾਦ, ਧੰਨਵਾਦ ਜੀ।
ਸੋ ਇਹ ਸਨ ਸਰਦਾਰ ਕਿਰਨਜੀਤ ਸਿੰਘ ਜੀ ਮਿੱਠਾ, ਜੋ ਕਿ ਕਿਸਾਨ ਵਿੰਗ ਦੇ ਕਾਂਗਰਸ ਪਾਰਟੀ ਵੱਲੋਂ ਪੰਜਾਬ ਪ੍ਰਧਾਨ ਨੇ ਅਤੇ ਜ਼ਿਲ੍ਹਾ ਤਰਨਤਾਰਨ ਦੇ ਕਾਂਗਰਸ ਪਾਰਟੀ ਵੱਲੋਂ ਸਾਬਕਾ ਪ੍ਰਧਾਨ ਵੀ ਰਹਿ ਚੁੱਕੇ ਨੇ ਤੇ ਬੜਾ ਲੰਮਾ ਸਮਾਂ ਉਹਨਾਂ ਨੇ ਜਿਹੜੀ ਹੈ ਉਹ ਲੋਕਾਂ ਦੀ ਸੇਵਾ ਵੀ ਕੀਤੀ ਹੈ ਅਤੇ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਵੀ ਉਹ ਰਹੇ ਨੇ। ਇਸ ਤੋਂ ਇਲਾਵਾ ਹੁਣ ਸੁਖਪਾਲ ਸਿੰਘ ਖਹਿਰਾ, ਜੋ ਕਿ ਨੈਸ਼ਨਲ ਪ੍ਰਧਾਨ ਨੇ ਕਿਸਾਨ ਵਿੰਗ ਦੇ, ਤਾਂ ਵੱਖ-ਵੱਖ ਹਲਕਿਆਂ 'ਚ ਜਾਣ ਦਾ ਵੀ ਮੌਕਾ ਮਿਲਦਾ ਹੈ ਅਤੇ ਲੋਕਾਂ ਦੀ ਨਬਜ਼ ਪਛਾਣਨ ਦਾ ਵੀ। ਤਾਂ ਬਾਰਡਰ ਸਰਹੱਦੀ ਏਰੀਆ ਹੋਣ ਕਰਕੇ ਇੱਧਰ ਹਲਕਾ ਤਰਨਤਾਰਨ ਵੱਲ ਜਿਹੜਾ ਜ਼ਿਆਦਾ ਧਿਆਨ ਕਾਂਗਰਸ ਦੇ ਉਮੀਦਵਾਰ ਵੱਲ ਜੇ ਗੱਲ ਕਰੀਏ ਤਾਂ ਲੋਕਾਂ ਦਾ ਹੈ। ਕਿਸ ਤਰੀਕੇ ਦਾ ਲੋਕ ਆਪਣਾ ਨੁਮਾਇੰਦਾ ਹੁਣ ਚੁਣਦੇ ਨੇ, ਇਹ ਵੇਖਣ ਵਾਲੀ ਗੱਲ ਰਹਿਣ ਵਾਲੀ ਹੈ, ਕਿਉਂਕਿ ਬਾਈ ਇਲੈਕਸ਼ਨ ਜਿਹੜੀ ਹੈ ਬਹੁਤ ਜਲਦ ਜਿਹੜੀ ਹੈ ਇੱਥੇ ਹੋਣ ਜਾ ਰਹੀ ਹੈ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਬਹੁਤ ਬਹੁਤ ਧੰਨਵਾਦ।